ਮੈਂ ਨਾ ਅੱਜ ਤੁਹਾਨੂੰ ਗੱਲ ਸੁਣਾਉਂਦਾ ਵੀ ਕਹਿੰਦੇ ਆ ਵੀ ਜਿਹਨੇ ਜਨਮ ਦਿੱਤਾ ਉਹਨੇ ਖਾਣ ਦਾ ਵੀ ਫਿਕਰ ਉਹਨੂੰ, ਹੈ ਨਾ। ਸੋ ਆਪਾਂ ਨਾ ਘਰੇ ਆਪਣੇ ਬੇਰੀ ਲਾਈ ਹੋਈ ਆ। ਬੇਰੀ ਦਾ ਇੱਕ ਵੀ ਬੇਰ ਨਹੀਂ ਕਾਟੋ ਨੇ ਛੱਡਿਆ ਹੈਗਾ। ਆਹ ਡੇਕਾਂ ਤੇ ਕਾਟੋਆਂ ਰਹਿੰਦੀਆਂ ਨੇ, ਕਾਟੋਆਂ ਨੇ ਇੱਕ ਵੀ ਬੇਰ ਨਹੀਂ ਖਾਣ ਦਿੱਤਾ ਸਾਨੂੰ। ਮਹਾਂ ਚਲੋ ਬੇਰੀ ਦੀ ਕਿਸਮਤ 'ਚ ਸਹੀ ਦਾ, ਨਾ ਕਾਟੋ ਦੀ ਕਿਸਮਤ 'ਚ ਸਹੀ ਦੀ ਬੇਰ, ਹੈ ਨਾ। ਉਹ ਤੇ ਬਾਅਦ ਕੀ ਗੱਲ ਬਣੀ ਭਾਈ, ਬੇਰ ਤਾਂ ਕਾਟੋ ਨੇ ਮੁਕਾ ਤੇ, ਅਮਰੂਦ ਲੱਗ ਗਏ। ਕਾਟੋਆਂ ਆ ਕੇ ਅਮਰੂਦਾਂ ਤੇ ਲੱਗ ਗਈਆਂ। ਤਾਂ ਕਾਟੋਆਂ ਨੇ ਇੱਕ ਵੀ ਅਮਰੂਦ ਨਹੀਂ ਛੱਡਿਆ। ਜੇ ਸਾਨੂੰ ਕੋਈ ਛੱਡਿਆ ਵੀ ਹੈ ਤਾਂ ਮੰਨ ਲਓ ਵੀ ਟੁੱਕ ਕੇ ਛੱਡਿਆ, ਉਨਾ ਹਿੱਸਾ ਕੱਟ ਕੇ ਸਿੱਟ ਦੇਣਾ, ਬਾਕੀ ਖਾ ਲੈਣਾ। ਤੇ ਫੇਰ ਆਹ 'ਚ ਤੁਸੀਂ ਦੇਖਿਆ ਹੀ ਆ, ਆਹ ਮੂਹਰਲੇ ਪਾਸੇ ਇੱਥੇ ਮੇਰੀ ਮੱਕੀ ਬੀਜੀ ਹੋਈ ਤੀ। ਉਹ ਮੱਕੀ ਦੇ ਨਾਲ ਮੈਂ ਥੋੜ੍ਹੀ ਜਿਹੀ ਮੱਕੀ, ਕਿਲੋ 1.5 ਕਿਲੋ ਮੱਕੀ ਲਿਆਇਆ ਆਹ ਟੁਕੜੇ ਜਿਹੇ ਵਾਸਤੇ ਜੀ, ਚ ਘਾਹ ਖੜ੍ਹਾ। ਮੈਂ ਕਿਹਾ ਵੀ ਛੱਲੀਆਂ ਵਾਸਤੇ ਵਧੀਆ ਮੱਕੀ ਦੇ ਦੇ। ਉਹਨੇ ਬਹੁਤ ਵਧੀਆ ਮੱਕੀ ਦਿੱਤੀ ਮੈਨੂੰ, ਕਹਿੰਦਾ ਵੀ ਲੈ। ਮੈਂ ਸ਼ਾਇਦ ਵੀਡੀਓ ਪਾਈ ਵੀ ਹੋਈ ਆ, ਚਾਰ ਚਾਰ ਛੱਲੀਆਂ ਲੱਗੀਆਂ ਹੋਈਆਂ ਤੀਆਂ ਉਹਨੂੰ ਮੱਕੀ ਨੂੰ। ਇੱਥੇ ਤੀ ਮੱਕੀ, ਇੰਨੀ ਵਧੀਆ ਮੱਕੀ ਖੜ੍ਹੀ। ਜਦ ਅੰਦਰੋਂ ਅਮਰੂਦ ਮੁੱਕ ਗਏ ਤਾਂ ਕਾਟੋ ਭਾਈ ਛੱਲੀਆਂ ਨੂੰ ਲੱਗ ਗਈ। ਕਾਟੋ, ਤੋਤੇ, ਨਿਓਲੇ, ਇਹ ਤਾਂ ਤਿੰਨ ਚਾਰ ਜਾਨਵਰ ਨਿਬੇੜਤੀ ਜੀ ਇਹਨਾਂ ਨੇ ਮੱਕੀ ਵੀ। ਜਦ ਮੱਕੀ ਦਾ ਕੰਮ ਨਿਬੜਿਆ, ਮੈਂ ਸੋਚਿਆ, ਮੈਂ ਕਿਹਾ ਯਾਰ ਗਲਤੀ ਹੋ ਗਈ, ਹੁਣ ਮੱਕੀ ਵੀ ਵੱਢਤੀ। ਮੈਨੂੰ ਐਂ ਤਾਂ ਮੈਂ ਚਲੋ ਇੱਥੇ ਗੱਠੇ ਗੋਭੀ ਲਾ ਦਾਂਗੇ ਕਿਤੇ, ਹੈ ਨਾ। ਮੈਂ ਵੀ ਕਾਟੋਆਂ ਦਾ ਕੀ ਬਣੂਗਾ ਹੁਣ, ਵੀ ਮੈਂ ਤਾਂ ਇੱਕ ਕਿਸਮ ਦੇ ਜਾਨਵਰ ਏ ਭੁੱਖੇ ਮਾਰਤੇ, ਵੀ ਗਲਤੀ ਜਿਹੀ ਹੋ ਗਈ। ਤੇ ਕੱਲ੍ਹ ਦੀ ਜਦੋਂ ਦੀ ਮੱਕੀ ਵੱਢੀ ਆ, ਉਦੋਂ ਦੀ ਮੈਂ ਦੋ ਤਿੰਨ ਵਾਰੀ ਮੰਨ ਲਓ ਵੀ ਆਹ ਦੇਖੋ ਮੱਕੀ ਛੱਲੀ ਖਾਧੀ ਸੀ। ਉਦੋਂ ਵਾਰੀ ਦਾਣੇ ਪਾਤੇ ਕਾਟੋਆਂ ਨੂੰ, ਉੱਥੇ ਨਿੰਬੂ ਦੀ ਜੜ 'ਚ, ਖੰਭੇ ਦੀ ਜੜ 'ਚ ਵੀ ਪਾਏ ਵੀ ਕਾਟੋਆਂ ਖਾ ਲੈਣ। ਤੇ ਕਾਟੋਆਂ ਉਹ ਤਾਂ ਖਾ ਗਈਆਂ, ਪਰ ਹੁਣ ਦੇਖ ਕੇ ਬਹੁਤ ਖੁਸ਼ੀ ਜਿਹੀ ਹੋਈ। ਉਹ ਖੁਸ਼ੀ ਕਾਹਤੇ ਹੋਈ ਵੀ ਕਾਟੋਆਂ ਤੀਆਂ ਜਿੰਨੀਆਂ ਸਭ ਆ ਕੇ ਆਹ ਆਪਣੇ ਨਾਲ, ਉਹ ਦੇਖੋ ਤੋਤੇ ਉੱਡਦੇ ਨੇ। ਉਹ ਆ ਬਾਜਰੇ ਪਰ ਜਿਹੜਾ ਬਰੂ ਆਇਆ ਹੁੰਦਾ ਬਾਬੂ, ਬਾਜਰੇ ਚੋਂ ਬੀ ਖਾਣ ਲੱਗ ਗਈਆਂ ਕੱਢ ਕੇ। ਮੈਂ ਵੀ ਇਹਨੂੰ ਕਹਿੰਦੇ ਆ ਕੁਦਰਤ, ਵੀ ਜਿਹਨੇ ਜਨਮ ਦਿੱਤਾ ਜਾਨਵਰਾਂ ਨੂੰ ਵੀ, ਹੈ ਨਾ, ਉਹਨੇ ਪਹਿਲਾਂ ਉਹਦੇ ਖਾਣ ਦਾ ਇੰਤਜ਼ਾਮ ਕਰਿਆ ਵੀ ਜਾਨਵਰ ਭੁੱਖਾ ਨਾ ਮਰੇ।
ਤੇ ਮਹਾਂ ਵੀ ਤੂੰ ਕੌਣ ਹੁੰਦਾ ਇਹਨਾਂ ਨੂੰ ਰਜਾਉਣੇ ਵਾਲਾ ਜਾਂ ਭੁੱਖਾ ਮਾਰਨੇ ਵਾਲਾ, ਵੀ ਤੇਰੀ ਮੁੱਠੀ ਨਾਲ ਨਹੀਂ ਇਹਨਾਂ ਨੇ ਰੱਜਣਾ ਹੈਗਾ, ਇਹ ਤਾਂ ਪਰਮਾਤਮਾ ਨੇ ਇਹਨਾਂ ਦਾ ਹੀਲਾ ਪਹਿਲਾਂ ਹੀ ਕਰਤਾ। ਸੋ ਉਹ ਚੀਜ਼ ਦੇਖ ਕੇ ਮਹਾਂ ਵੀ ਗੱਲ ਪੱਕੀ ਆ, ਸਿਆਣੇ ਕਹਿੰਦੇ ਨੇ ਵੀ ਜਿਹਨੇ ਜਨਮ ਦਿੱਤਾ ਨਾ, ਉਹਨੇ ਉਹਦੇ ਖਾਣ ਦਾ ਵੀ ਬੰਦੋਬਸਤ ਕੀਤਾ, ਵੀ ਰੱਬ ਪੱਥਰਾਂ 'ਚ ਵੀ ਖਾਣ ਨੂੰ ਦਿੰਦਾ, ਭੁੱਖਾ ਨਹੀਂ ਮਾਰਦਾ। ਸੋ ਇਨਸਾਨ ਤਾਂ ਕੀ ਚੀਜ਼ ਆ ਵੀ ਕਿਸੇ ਨੂੰ ਭੁੱਖਾ ਮਾਰ ਦੂ। ਸੋ ਆਹ ਦੇਖੋ, ਤੋਤੇ ਤੁਹਾਨੂੰ ਦਿਖਦੇ ਹੋਣਗੇ ਹੁਣ, ਉੜ ਉੜ ਕੇ ਬਾਜਰੇ ਤੇ ਤਾਰਾਂ ਤੇ ਬਹਿੰਦੇ ਨੇ। ਆਹ ਦੇਖੋ। ਸੋ ਇਹ ਸੀ ਗੱਲਬਾਤ। ਪਹਿਲਾਂ ਤੁਹਾਨੂੰ ਦੱਸਦਾ ਹਾਂ, ਬੇਰੀਆਂ ਅਮਰੂਦਾਂ ਤੋਂ ਬਾਅਦ ਇੱਥੇ ਮੈਂ ਆਹ ਇੱਧਰਲੇ ਪਾਸੇ, ਇੱਥੇ ਜਿੱਥੇ ਆਹ ਹਰਾ ਹਰਾ ਚਮਕਦਾ, ਇੱਥੇ ਸਰ੍ਹੋਂ ਬੀਜਤੀ ਖਾਸੀ ਸਾਰੀ। ਤਾਂ ਕੀੜਿਆਂ ਨੇ ਰਾਤੋਂ ਰਾਤ ਸਰ੍ਹੋਂ ਦੀ ਕਿਆਰੀ ਓ ਖਾਲੀ ਕਰਤੀ। ਇਹ ਇੱਥੇ ਅੱਧ ਤੱਕ, ਜਿੱਥੇ ਤੱਕ ਮੇਰੀ ਉਂਗਲੀ ਹੈ, ਇੱਥੇ ਅੱਧੀ ਕਿਆਰੀ ਤੱਕ ਬੀਜੇ ਹੋਏ ਤੇ ਇੱਧਰ ਇੱਧਰ ਸਰ੍ਹੋਂ। ਕੀੜਿਆਂ ਨੇ ਸਰ੍ਹੋਂ ਹੀ ਖਾ ਲਈ ਸਾਰੀ, ਉਹ ਚੱਕ ਲਈ ਰਾਤੋਂ ਰਾਤ। ਸਪੈਸ਼ਲ ਲਾ ਕੇ ਉਹਨਾਂ ਨੇ ਆਪਦੀ ਜਮ੍ਹਾਂ ਕਰ ਲਈ, ਫਿਰ ਦੁਬਾਰਾ ਫੇਰ ਬੀਜੀ, ਹੁਣ ਦੁਬਾਰਾ ਹੋਈ ਆ। ਸੋ ਇਹ ਚੀਜ਼ ਆ ਵੀ ਰੱਬ ਭੁੱਖਾ ਨਹੀਂ ਮਰਨ ਦਿੰਦਾ, ਆਪੇ ਹੀਲਾ ਕਰ ਦਿੰਦਾ ਇਹਨਾਂ ਜਾਨਵਰਾਂ ਦਾ। ਸੋ ਕਿੱਦਾਂ ਲੱਗੀ ਗੱਲਬਾਤ, ਇਹ ਤੁਹਾਨੂੰ ਜ਼ਰੂਰ ਦੱਸ ਦਿਓ। ਬਾਕੀ ਮਿਲਦੇ ਹਾਂ ਨਵੇਂ ਕਿਸੇ ਵੀਡੀਓ, ਨਵੇਂ ਕਿਸੇ ਕੰਸੈਪਟ ਤੇ। ਆਵਾਜ਼ ਬੈਠੀ ਹੋਈ ਆ, ਜ਼ਿਆਦਾ ਗੱਲ ਨਹੀਂ ਹੁੰਦੀ। ਬਨਾਨਾ ਸ਼ੇਕ ਨੇ ਗਲ ਬਿਠਾ ਤਾ ਪਹਿਲੀ ਵਾਰ। ਕੱਲ੍ਹ ਨੂੰ ਮਿਲਦੇ ਹਾਂ ਨਵੀਂ ਵੀਡੀਓ, ਨਵੇਂ ਮੁੱਦੇ ਤੇ। ਉਦੋਂ ਤੱਕ video like, channel subscribe, Facebook follow. Thank you ਸਾਰਿਆਂ ਦਾ। ਗੱਲਬਾਤ ਕਿੱਦਾਂ ਲੱਗੀ, ਕਮੈਂਟ ਕਰ ਦਿਓ। ਟਾਈਮ 5 ਮਿੰਟ ਤੋਂ ਉੱਪਰ ਹੋ ਜਾਵੇ ਥੋੜ੍ਹਾ ਜਿਹਾ।